ਚੰਦ ਮਿੰਟਾਂ ਦੇ ਵਿੱਚ ਲੋਕ ਮੁਰਸ਼ਿਦ ਬਦਲ ਲੈਂਦੇ ਨੇ, ਪੀਰ ਬਦਲ ਲੈਂਦੇ ਨੇ। ਆਪਣੇ ਰੱਬ ਨੂੰ ਬਦਲ ਲੈਂਦੇ ਨੇ, ਆਪਣੇ ਭਗਵਾਨ ਨੂੰ ਬਦਲ ਲੈਂਦੇ ਨੇ। ਸਿਰਫ ਕਿਉਂ ਕਿ ਮੇਰੀ ਮੁਰਾਦ ਨਹੀਂ ਪੂਰੀ ਹੋਈ, ਬਸ ਐਨੇ ਚ ਹੀ ਟੁੱਟ ਕੇ ਬਹਿ ਗਿਆ। ਓਏ ਕਮਲਿਆ, ਓਏ ਜੇ ਝੋਲੀ 'ਚ ਦਾਣਾ ਪਾਇਆ ਨਹੀਂ ਨਾ ਹਲੇ, ਤੇ ਜਿੱਦਣ ਤੋਂ ਜੁੜਿਆ ਤੇਰਾ ਵਿਗੜਨ ਵੀ ਕੁਛ ਨਹੀਂ ਦਿੱਤਾ। ਜੇ ਖੈਰ ਪਈ ਨਹੀਂ ਤੇ ਤੇਰਾ ਵਿਗੜਨ ਵੀ ਕੁਝ ਨਹੀਂ ਦਿੱਤਾ। ਅਸੀਂ ਰੱਬ ਨਾਲ ਗੁੱਸੇ ਹੋ ਜਾਂਦੇ ਹਾਂ, ਰੱਬਾ ਤੂੰ ਕੀ ਦਿੱਤਾ ਮੈਨੂੰ? ਕਦੇ ਜ਼ਿੰਦਗੀ 'ਚ ਸੋਚਿਆ ਅਸੀਂ ਰੱਬ ਨਾਲ ਸ਼ਿਕਵਾ ਕਰ ਲੈਂਦੇ ਹਾਂ, ਅਸੀਂ ਗੁਰੂ ਪੀਰ ਨੂੰ ਨਿੰਦ ਦਿੰਦੇ ਹਾਂ, ਸ਼ਿਕਵਾ ਕਰ ਲੈਂਦੇ ਹਾਂ, ਜਾਂ ਮੈਂ ਨਹੀਂ ਤੈਨੂੰ ਮੰਨਣਾ, ਤੂੰ ਮੇਰਾ ਆਹ ਕੰਮ ਨਹੀਂ ਸਵਾਰਿਆ। ਕਦੇ ਸੋਚਿਆ, ਕਦੇ ਇਹ ਜਾਣਿਆ ਕਿ ਅਸੀਂ ਆਪ ਕਿੱਡੀ ਕੁ ਇਬਾਦਤ ਕੀਤੀ ਹੈ ਉਹਦੀ, ਕਿੰਨਾ ਕੁ ਉਹਨੂੰ ਸੱਚੇ ਦਿਲ ਨਾਲ ਪੁਕਾਰਿਆ, ਕਿੰਨੀਆਂ ਕੁ ਅਸੀਂ ਨੇਕੀਆਂ ਕੀਤੀਆਂ ਨੇ, ਕਿੰਨਾ ਕੁ ਉਹਦੀ ਬੰਦਗੀ ਕੀਤੀ ਹੈ, ਕਿੰਨੀਆਂ ਕੁ ਅਸੀਂ ਇਬਾਦਤਾਂ ਕੀਤੀਆਂ, ਕਿੰਨਿਆਂ ਕੁ ਦੁਖੀਆਂ ਦੇ ਅਸੀਂ ਕੰਮ ਆਏ ਹਾਂ, ਕਿੰਨਿਆਂ ਦੇ ਰੋਂਦਿਆਂ ਦੇ ਹੰਝੂ ਪੂੰਝੇ ਨੇ। ਕਦੀ ਕਿਸੇ ਭੁੱਖੇ ਨੂੰ ਰੋਟੀ ਖਵਾਈ ਹੈ? ਕਦੀ ਕਿਸੇ ਰੋਂਦੇ ਦੀਆਂ ਅੱਖਾਂ ਨੂੰ